ਜੈ ਭੀਮ, ਜੈ ਸੰਵਿਧਾਨ, ਜੈ ਭਾਰਤ। ਸਾਥੀਓ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖਿਆ, ਇੱਕ ਤਰਫ ਉਹ ਲੋਕ ਸੀ ਜਿਹੜੇ ਭਾਰਤੀ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਸਨ, ਇੱਕ ਪਾਸੇ ਉਹ ਲੋਕ ਸੀ ਜੋ ਭਾਰਤੀ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਸਨ। ਸੋ ਜਿੱਤ ਜਿਨ੍ਹਾਂ ਦੀ ਹੋਈ ਹੈ, ਉਹ ਭਾਰਤੀ ਸੰਵਿਧਾਨ ਨੂੰ ਬਚਾਉਣ ਵਾਲਿਆਂ ਦੀ ਹੋਈ ਹੈ ਔਰ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ, ਕਿਉਂਕਿ ਦੋ ਹੀ ਪਾਰਟੀਆਂ ਸੀ, ਭਾਰਤੀ ਜਨਤਾ ਪਾਰਟੀ ਤੇ ਕਾਂਗਰਸ। ਔਰ ਕਾਂਗਰਸ ਦੇ ਸਮੂਹ ਉਮੀਦਵਾਰ ਜਿਹੜੇ ਪੰਜਾਬ 'ਚ ਵੱਡੀ ਲੀਡ ਨਾਲ ਜਿੱਤੇ ਨੇ, ਸਰਦਾਰ ਚਰਨਜੀਤ ਚੰਨੀ ਜੀ, ਡਾਕਟਰ ਅਮਰ ਸਿੰਘ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣੇ ਤੋਂ, ਡਾਕਟਰ ਧਰਮਵੀਰ ਗਾਂਧੀ ਜੀ ਪਟਿਆਲੇ ਤੋਂ, ਸੱਤ ਸੀਟਾਂ ਜਿਹੜੀਆਂ ਕਾਂਗਰਸ ਨੂੰ ਆਈਆਂ ਨੇ। ਸੋ ਸਾਰੇ ਹੀ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ। ਔਰ ਕਿਉਂਕਿ ਪੰਜਾਬ ਦੇ ਵਿੱਚ 40% ਤੋਂ ਵੱਧ ਲੋਕ ਐਸਸੀ ਸਮਾਜ ਦੇ, ਸਮਾਜ ਦਾ ਦਬਿਆ ਕੁਚਲਿਆ ਵਰਗ ਜਿਹੜਾ ਉਹ ਪੰਜਾਬ 'ਚ ਰਹਿੰਦਾ ਹੈ, ਜਿਨ੍ਹਾਂ ਨੇ ਇੱਕ ਫਤਵਾ ਦਿੱਤਾ ਹੈ ਸੰਵਿਧਾਨ ਨੂੰ ਬਚਾਉਣ ਦਾ। ਸੋ ਮੈਂ ਤੁਹਾਡੇ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਰਾਜਕੁਮਾਰ ਹੈਪੀ, ਪ੍ਰਧਾਨ, ਡਾਕਟਰ ਅੰਬੇਡਕਰ ਯੂਥ ਸੈਨਾ। ਮੇਰੀ ਜਾਨ ਭਾਰਤ ਦਾ ਸੰਵਿਧਾਨ। ਜੈ ਭੀਮ ਸਾਥੀਓ, ਜੈ ਭਾਰਤ।